ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ। ਜਿਵੇਂ ਕਿ ਪੰਜਾਬ ਸਰਕਾਰ ਦਾ ਸੁਪਨਾ ਹੈ ਕਿ ਪੰਜਾਬ ਦੇ ਵਿੱਚੋਂ ਨਸ਼ੇ ਦਾ ਖਾਤਮਾ ਕੀਤਾ ਜਾਵੇਗਾ ਤੇ ਸੀਐਮ ਮਾਨ ਵੱਲੋਂ ਐਲਾਨ ਵੀ ਕੀਤਾ ਗਿਆ ਸੀ ਕਿ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਵੇਗਾ, ਚਾਹੇ ਉਹ ਅਧਿਕਾਰੀ ਹੋਵੇ, ਚਾਹੇ ਉਹ ਰਾਜ ਲੀਡਰ ਹੋਵੇ, ਚਾਹੇ ਉਹਨਾਂ ਦੀ ਪਾਰਟੀ ਦਾ ਹੋਵੇ, ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਇਸੇ ਤਹਿਤ ਇਹ ਫਰੀਦਕੋਟ ਪੁਲਿਸ ਵੱਲੋਂ ਇਸ ਮਿਸ਼ਨ ਤਹਿਤ ਚਾਰ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਤਿੰਨ ਸੌ ਦਸ ਦੇ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸ ਸੰਬੰਧ ਦੇ ਵਿੱਚ ਗੱਲਬਾਤ ਕਰਦੇ ਹੋਏ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਚਹਿਰ ਰੋਡ ਦੇ ਉੱਪਰ ਇੱਕ ਗੱਡੀ ਖੜ੍ਹੀ ਸੀ, ਜਿਸ ਵਿੱਚ ਚਾਰ ਨੌਜਵਾਨ ਬੈਠੇ ਹੋਏ ਸਨ। ਉਹਨਾਂ ਦੀ ਤਲਾਸ਼ੀ ਲਈ ਗਈ ਤਾਂ ਉਹਨਾਂ ਵਿੱਚੋਂ ਦੋਵਾਂ ਦੇ ਕੋਲੋਂ ਤਿੰਨ ਸੌ ਦਸ ਦੇ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਤੇ ਉਹਨੇ ਗ੍ਰਿਫਤਾਰੀ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਕਿ ਇਸ ਮਾਮਲੇ ਦੇ ਵਿੱਚ ਜੋ ਇੱਕ ਸ਼ਖਸ ਫੜਿਆ ਗਿਆ ਹੈ, ਉਸ ਦਾ ਸੰਬੰਧ ਕਿਤੇ ਨਾ ਕਿਤੇ ਫਰੀਦਕੋਟ ਦੇ ਵਿਧਾਇਕ ਗੁਰਦਰਸ਼ਨ ਸੇਖੋਂ ਦੇ ਨਾਲ ਆ। ਉਹਨਾਂ ਨਾਲ ਅਕਸਰ ਹੀ ਉਹਨਾਂ ਨੂੰ ਦੇਖਿਆ ਜਾਂਦਾ ਸੀ। ਇਸ ਬਾਰੇ ਇੱਕ ਚੈਨਲ ਦੇ ਉੱਪਰ ਗੱਲਬਾਤ ਕਰਦਿਆਂ ਹੋਇਆਂ ਫਰੀਦਕੋਟ ਦੇ ਵਿਧਾਇਕ ਗੁਰਦਰਸ਼ਨ ਸੇਖੋਂ ਨੇ ਕਿਹਾ ਕਿ ਸਰਕਾਰ ਦਾ ਜੋ ਸੁਪਨਾ ਹੈ ਨਸ਼ਿਆਂ ਨੂੰ ਖਤਮ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਜੋ ਇਹ ਸ਼ਖਸ ਹੈ ਉਹਨਾਂ ਨਾਲ ਸੰਬੰਧ ਜ਼ਰੂਰ ਹੈ, ਪਰ ਉਹਨਾਂ ਕਿਹਾ ਕਿ ਇਸ ਵਿੱਚ ਪੁਲਿਸ ਜਾਂਚ ਕਰੇਗੀ ਅਤੇ ਜੋ ਵੀ ਅਸਲੀ ਤੱਥ ਹੋਣਗੇ ਉਹਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਸਰਕਾਰ ਦਾ ਜੋ ਸੁਪਨਾ ਹੈ ਉਹ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨਾ ਹੈ, ਚਾਹੇ ਉਹ ਕੋਈ ਵੀ ਹੋਵੇ, ਉਸ ਦੇ ਖਿਲਾਫ ਕਾਰਵਾਈ ਹੋਵੇਗੀ। ਤੁਸੀਂ ਸੁਣੋ ਇਸ ਮੌਕੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਡੀਐਸਪੀ ਤਰਲੋਚਨ ਸਿੰਘ ਨੇ।
ਇਹ ਕੱਲ੍ਹ ਸਾਡੇ ਸੀਆਈਏ ਟੀਮ ਦੇ ਅ, ਸਬ ਇੰਸਪੈਕਟਰ ਅਮ, ਥਾਣੇ- ਚਰਨਜੀਤ ਸਿੰਘ ਨੂੰ ਇੱਕ ਅ, ਬੰਦਾ ਬਹਾਦਰ ਅ, ਚੌਂਕ ਨੇੜੇ ਅ, ਇੱਕ ਗੱਡੀ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ ਸੀ, ਜਿਸ ਦੇ ਵਿੱਚ ਅ, ਚਾਰ ਜਣੇ ਅ, ਨੌਜਵਾਨ ਲੜਕੇ ਮਿਲੇ ਸੀ, ਜਿਨ੍ਹਾਂ ਦਾ ਅ, ਨਾਂ ਸੰਦੀਪ ਸਿੰਘ ਉਰਫ ਸਨੀ ਪੁੱਤਰ ਸੁਖਦੇਵ ਸਿੰਘ ਵਾਸੀ ਬਾਜੀਗਰ ਬਸਤੀ, ਅ, ਮਹਿਕਦੀਪ ਸਿੰਘ ਪੁੱਤਰ ਗੁਰਤੇਜ ਸਿੰਘ ਵਾਸੀ ਡੋਕ ਜ਼ਿਲ੍ਹਾ ਮੁਕਤਸਰ ਸਾਹਿਬ ਤੇ ਹਰਜੀਤ ਸਿੰਘ ਜੀਤਾ ਅ, ਵਾਸੀ ਡੋਕ, ਇਹ ਵੀ ਮੁਕਤਸਰ ਦਾ ਰਹਿਣ ਵਾਲਾ ਸੀ। ਇੱਕ ਜਗਮੀਤ ਸਿੰਘ ਉਰਫ ਸਨੀ ਪੁੱਤਰ ਦਰਸ਼ਨ ਸਿੰਘ ਵਾਸੀ ਅਮ, ਅਮ, ਰਾਜਪੂਤ ਮਹੱਲਾ ਫਰੀਦਕੋਟ ਦਾ। ਇਹ ਚਾਰ ਜਣਿਆਂ ਨੂੰ ਅ, ਮੌਕੇ ਤੇ ਅ, ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੇ ਅ, ਉਸ ਤੋਂ ਬਾਅਦ ਅ, ਮੇਰੇ ਵੱਲੋਂ ਉੱਥੇ ਪਹੁ- ਪਹੁੰਚ ਕੇ ਅ, ਮ- ਮੁਕੱਦਮੇ ਦੀ ਤਫਤੀਸ਼ ਕੀਤੀ ਗਈ ਤੇ ਉਸ ਦੇ ਵਿੱਚ ਜਿਹੜਾ ਸੰਦੀਪ ਸਿੰਘ ਸੀ, ਇਸ ਤੋਂ ਜਿਹੜਾ ਅ, ਛੱਬੀ ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਜਿਹੜਾ ਮਹਿਕਦੀਪ ਸਿੰਘ ਅ, ਜਿਹੜਾ ਡੌਗ ਮੁਕਤਸਰ ਦਾ ਰਹਿਣ ਵਾਲਾ ਸੀ, ਇਸ ਤੋਂ ਦੋ ਸੌ ਚੁਰਾਸੀ ਗ੍ਰਾਮ, ਟੋਟਲ ਤਿੰਨ ਸੌ ਦਸ ਗ੍ਰਾਮ ਹੈਰੋਇਨ ਬਰਾਮਦ ਹੋਈ।
ਮੁੱਢਲੀ ਪੁੱਛਗਿੱਛ ਤੋਂ ਕੀ ਸਾਹਮਣੇ ਆਇਆ ਜੀ, ਕੌਣ ਨੇ ਬੰਦੇ?
ਇਹ ਇਹ ਜਿਹੜੇ ਜਿਹੜਾ ਮੈਂ ਸੰਦੀਪ ਸਿੰਘ ਸੀ, ਅ, ਇਸ ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ ਅ, ਜਿਹੜਾ ਐਨਡੀ ਦੇ, ਤੇ ਉਸ ਤੋਂ ਬਾਅਦ ਜਿਹੜਾ ਮਹਿਕਦੀਪ ਹੈ, ਤੇ ਇਹ ਬਾਕੀਆਂ ਤੇ ਅਜੇ ਕੋਈ ਮੁਕੱਦਮਾ ਦਰਜ ਨਹੀਂ। ਇਹ ਇਹ ਜਿਹੜੇ ਅ, ਇਸ ਟਾਈਮ ਜਿਹੜੇ ਨਸ਼ੇ ਨੂੰ ਸਪਲਾਈ ਕਰਦੇ ਸੀ।
ਇਹਦੇ 'ਚ ਕੋਈ ਆਮ ਆਦਮੀ ਪਾਰਟੀ ਦਾ ਵਰਕਰ ਵੀ ਦੱਸਿਆ ਜਾ ਰਿਹਾ?
ਨਹੀਂ, ਇਸ ਤਰ੍ਹਾਂ ਦਾ ਅ, ਸਾਡੀ ਹੁਣ ਪੁੱਛ ਤੱਕ ਆਮ ਆਦਮੀ ਵਰਕਰ ਵਾਲੀ ਨਹੀਂ ਗੱਲ ਸਾਹਮਣੇ ਆਈ। ਹਾਂ, ਜਗਮੀਤ ਸਿੰਘ ਜਿਹੜਾ ਸਨੀ ਹੈ, ਉਹ ਕੋਈ ਮੈਡੀਕਲ ਕਾਲਜ ਦੇ ਵਿੱਚ ਐਜ਼ ਅ ਫੋਰਥ ਕਲਾਸ ਪਿਛਲੇ ਡੇਢ ਸਾਲ ਤੋਂ ਕੰਮ ਕਰ ਰਿਹਾ ਹੈ ਤੇ ਜਿਹੜਾ ਮ, ਜਿਸ ਬਾਰੇ ਕੋਈ ਕਿਹਾ ਜਾ ਰਿਹਾ ਵੀ ਇਹ ਆਮ ਆਦਮੀ ਵਰਕਰ ਸੀ, ਪਰ ਅ, ਸਾਡੇ ਮਾਨਯੋਗ ਸੀਐਮ ਸਾਹਿਬ ਅਤੇ ਸਾਡੇ ਐਮਐਲਏ ਸਾਹਿਬ ਵੱਲੋਂ ਬਹੁਤ ਸਖਤ ਹਦਾਇਤਾਂ ਨੇ ਵੀ ਕੋਈ ਵੀ ਨਸ਼ੇ ਦਾ ਸ- ਸੌਦਾਗਰ ਜਾਂ ਵੀ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਚਿੱਟੇ ਦਾ ਵਪਾਰ ਕਰਦਾ ਹੈ ਜਾਂ ਕੋਈ ਅ, ਇਸ ਧੰਦੇ 'ਚ ਹੈਗਾ ਤੇ ਉਹਨੂੰ ਫ੍ਰੀ ਨਹੀਂ ਕੀਤਾ ਜਾਏਗਾ। ਸਾਡੇ ਐਮਐਲਏ ਸਾਹਿਬ ਵੱਲੋਂ ਤੇ ਜੋ ਸੀਐਮ ਸਾਹਿਬ ਵੱਲੋਂ ਤੇ ਸਾਡੇ ਅ, ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਵੱਲੋਂ ਬਹੁਤ ਹੀ ਸਖਤ ਹਦਾਇਤਾਂ ਨੇ, ਕਿਉਂਕਿ ਫਰੀਦਕੋਟ ਜ਼ਿਲ੍ਹੇ 'ਚ ਲਗਾਤਾਰ ਹੀ ਅਸੀਂ ਅ, ਬਹੁਤ ਜ਼ਿਆਦਾ ਇਹਨਾਂ ਨੂੰ ਟਾਈਟ ਕੀਤਾ ਹੋਇਆ ਹੈ। ਸਾਨੂੰ ਜਿੱਥੇ ਇਨਫੋਰਮੇਸ਼ਨ ਮਿਲਦੀ ਹੈ, ਅਸੀਂ ਉਸ ਤੇ ਜਾ ਕੇ ਅੰਜਾਮ ਦਿੰਦੇ ਹਾਂ।
ਸਰ, ਇਹ ਜਗਮੀਤ ਸਿੰਘ ਕੋਲੋਂ ਵੀ ਕੁਝ ਬਰਾਮਦ ਹੋਇਆ ਜੀ?
ਅਹ ਜਗਮੀਤ ਸਿੰਘ ਨਹੀਂ, ਜਗਮੀਤ ਸਿੰਘ ਜਿਹੜਾ ਸੀ ਉਹ ਮੌਕੇ ਤੇ ਇਸ ਕਾਰ ਦਾ ਜਿਹੜਾ ਮੌਕੇ ਜਿਹੜੀ ਇਹਨਾਂ ਕਾਰ ਅਹ ਮਿਲੀ ਹੈ, ਉਹਦਾ ਡਰਾਈਵਰ ਸੀਗਾ। ਇਸ ਤੋਂ ਕੋਈ ਇਹੋ ਜਿਹੀ ਚੀਜ਼ ਨਹੀਂ ਬਰਾਮਦ ਹੋਈ। ਅਹ ਬਾਕੀ ਸਾਡੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਅੱਗੇ ਦੇਖਾਂਗੇ ਵੀ ਇਸ ਦਾ ਇਹਨਾਂ ਦੇ ਵਿੱਚ ਕਿਸ ਕਿਸ ਦਾ ਕੀ ਕੀ ਪਾਰਟ ਸੀਗਾ ਅਹ ਇਸ
ਕਾਰ ਵੀ ਕਿਹਾ ਜਾ ਰਿਹਾ ਵੀ ਪਾਰਕ ਵੱਲ ਨੂੰ ਮੂੰਹ ਕਰਕੇ ਖੜੀ ਸੀਗੀ ਉਸ ਸੜਕ ਤੇ।
ਹਾਂ, ਮੌਕੇ ਤੇ ਜਿਹੜੀ ਕਾਰ ਸੀ ਉੱਥੇ ਜਿਹੜੀ ਅਮ, ਅਮ, ਸਾਡੇ ਸੀ ਇੰਚਾਰਜ ਨੇ, ਸੀ ਸਾਡੇ ਸਬ ਇੰਸਪੈਕਟਰ ਨੇ ਰੋਕੀ ਸੀ ਤੇ ਜਦੋਂ ਮੌਕੇ ਤੇ, ਹਾਂ, ਉੱਥੇ ਇੱਕ ਸਾਈਡ ਤੇ ਅਹ, ਕਾਰ ਰੁਕੀ ਹੋਈ ਸੀ।
ਕੀ ਲੱਗਦਾ ਜੀ, ਲੈ ਕੇ ਜਾ ਰਹੇ ਸੀ ਕਿਤੇ ਜਾਂ?
ਇਹ ਇੱਕ ਨੈਟਵਰਕ ਹੈ, ਹੁਣ ਇਨਵੈਸਟੀਗੇਸ਼ਨ ਪਾਰਟ ਹੈ। ਜਿਹੜਾ ਇਹਦਾ ਮੇਨ ਸੰਦੀਪ ਸਿੰਘ ਸੀ, ਸਾਨੂੰ ਇਹ ਪਤਾ ਲੱਗਾ ਵੀ ਇਹਦਾ ਇੱਕ ਬ੍ਰਦਰ ਸੀ, ਉਹਦੀ ਡੈਥ ਹੋ ਗਈ ਸੀ, ਉਹ ਵੀ ਇਸ ਇਸ ਧੰਦੇ ਦੇ ਵਿੱਚ ਕਾਫੀ ਸਰਗਰਮ ਸੀਗਾ। ਤੇ ਉਹ ਇਹ ਸਾਡਾ ਇੱਕ ਇਨਵੈਸਟੀਗੇਸ਼ਨ ਕਰਾਂਗੇ ਵੀ ਇਹ ਜਿਹੜਾ ਅਮ, ਇਹ ਇਹ ਇੱਥੇ ਲੋਕਲੀ ਵੇਚਦੇ ਸੀ ਜਾਂ ਕੀ, ਇਹਦੇ ਵਿੱਚ ਕਿਹੜੇ ਬੰਦੇ ਦਾ ਕੀ ਕੀ ਪਾਰਟ ਰਿਹਾ ਹੈ ਇਹ- ਇਹਨਾਂ ਚਾਰਾਂ ਦੇ ਵਿੱਚ, ਕਿਉਂਕਿ ਦੋਵਾਂ ਤੋਂ ਤਾਂ ਅ, ਮੌਕੇ ਤੇ ਜਿਹੜੀ ਹੈਰੋਇਨ ਬਰਾਮਦ ਹੋ ਚੁੱਕੀ, ਜਿਹੜਾ ਅ, ਬਾਕੀ ਦੋਨਾਂ ਤੋਂ ਨਹੀਂ ਹੋਈ। ਉਹ ਇੱਕ ਅ, ਕਿਉਂਕਿ ਮੌਕੇ ਤੇ ਸਾਨੂੰ ਗੱਡੀ ਚੋਂ ਇਹ ਚਾਰ ਜਣੇ ਮਿਲੇ।
ਇਹ ਮੁੱਢਲੀ ਜਾਂਚ ਦੇ ਵਿੱਚ ਕੋਈ ਇਦਾਂ ਦੀ ਗੱਲਬਾਤ ਆਈ ਹੈ ਕਿ ਜਿਹੜਾ ਇਹ ਜਿਹੜਾ ਸੰਦੀਪ ਸਣੀ ਹੈ, ਅਹ ਜਿਹੜਾ ਦੱਸਿਆ ਰਿਹਾ ਸੀ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹੈ, ਕਿ ਇਹਦੇ ਵੱਲੋਂ ਜਗਮੀਤ ਸਿੰਘ ਹੈਗਾ ਜਿਹੜਾ, ਉਹਦੇ ਵੱਲੋਂ ਕੋਈ ਇਹਨਾਂ ਨੂੰ ਰਸਤੇ ਵਿੱਚ ਇਹਨਾਂ ਨੂੰ ਅਹ, ਰਸਤੇ 'ਚ ਬਿਠਾਇਆ ਗਿਆ ਹੋਵੇ ਜਾਂ ਅੱਗੇ ਛੱਡਣ ਦੀ ਗੱਲਬਾਤ ਹੋਵੇ, ਇਦਾਂ ਦੀ ਗੱਲਬਾਤ ਸਾਹਮਣੇ ਆਈ ਹੈ ਕਿ ਇਹਨੂੰ ਫੜਾਂ ਬਾਈ ਨਹੀਂ?
ਨਹੀਂ, ਅ, ਇਸ ਤਰ੍ਹਾਂ ਦੀ ਮੌਕੇ ਤੇ ਜਦੋਂ ਰਿਕਵਰੀ ਹੋਈ ਹੈ, ਉਦੋਂ ਤਾਂ ਇਹ ਮੌਕੇ ਸਾਨੂੰ ਗੱਡੀ ਚੋਂ ਚਾਰੇ ਜਾਣੇ ਮਿਲੇ ਨਾ। ਹੁਣ ਅਸੀਂ ਇਹਦੀ ਇਨਵੈਸਟੀਗੇਸ਼ਨ ਕਰਾਂਗੇ ਵੀ ਉਸ ਇਨਵੈਸਟੀਗੇਸ਼ਨ ਦੇ ਵਿੱਚ ਵੀ ਜਿਵੇਂ ਇਸ ਤਰ੍ਹਾਂ ਇਹ ਡ- ਅ, ਗੱਡੀ ਦਾ ਡਰਾਈਵਰ ਸੀਗਾ, ਅ, ਵੀ ਇਹਦੇ ਤੋਂ ਬਰਾਮਦੀ ਨਹੀਂ ਹੋਈ, ਪਰ ਮੌਕੇ ਤੇ ਇਹ ਉਹਨਾਂ ਨਾਲ ਹੀ ਫੜਿਆ ਗਿਆ ਤੇ ਉਹ ਪਾਰਟ ਇੱਕ ਇਨਵੈਸਟੀਗੇਸ਼ਨ ਦਾ ਵੀ ਉਦੋਂ ਇਹ ਫਿਰ ਅ, ਉਸ ਦਾ ਇਹਦਾ ਕੀ ਉਹ- ਇਹਨਾਂ ਦੇ ਵਿੱਚ ਇਸ ਨਾਲ ਕੀ ਲਿੰਕ ਸੀ ਜਗਮੀਤ ਸਿੰਘ ਸਨੀ ਦਾ, ਵੀ ਇਹਨਾਂ ਨਾਲ ਕੀ ਅਮ, ਆਉਣ ਦਾ ਜਾਂ ਕੋਈ ਹੈਰੋਇਨ ਨਾਲ ਕੀ ਸੰਬੰਧ ਸੀ, ਇਹ ਇੱਕ ਇਨਵੈਸਟੀਗੇਸ਼ਨ ਦੇ ਵਿੱਚ ਅੱਗੇ ਆਏਗਾ।